ਉਹ ਮੇਕਸਨੀ ਤੇ ਸਾਡਾ ਫੋਨ ਗਿਆ ਜਿਹਨਾਂ ਦੀ ਮੇਰਾ ਬੇਟਾ ਜੀ ਕਿਹੜੀ ਜਗ੍ਹਾ ਡੈਫਰੀ ਹੈ ਇਹ ਦਬਈ ਹੋਇਆ ਜੀ ਕਿੰਦੀ ਕਿਸਮ ਦੀ ਉੱਥੇ ਗਿਆ ਆਇਆ ਸੀ ਇਹ ਦੋ ਟਾਈ ਦੋ ਘੰਟੇ ਤੋਂ ਗਿਆ ਸੀ ਜੀ ਇੱਕ ਕੰਮ ਕਰ ਲਈ ਗਿਆ ਸੀਗਾ ਕੰਮ ਇੱਕ ਬਿਸਤਵੀ ਤੇ ਗਿਆ ਰਿਹਾ ਜੀ ਇੱਕ ਕਦੋਂ ਵਾਪਸ ਕਰੂਗਾ ਕੱਲ ਕੱਲ 28 ਦੀ ਨੂੰ ਫਲਾਈਟ ਸੀ ਰਾਤ ਸ਼ਾਮ 9 ਵਜੇ ਉੱਤਰਨਾ ਸੀ ਅੰਬਸਰੋਂ ਮੈਰੇ ਸੀਗੇ ਹਾਂਜੀ ਹਾਂ ਮੈਰੇ ਸੀਗੇ ਇੱਕ ਬੇਤਾਰ ਨਾਮ ਨਵਜੋਤ ਸਿੰਘ ਜੀ ਉਮਰ ਕਿੰਨੀ ਹੈ ਔਰ 35 ਹੈ ਜੀ ਕਿ ਪਤਾ ਕਿਵੇਂ ਲੱਗਿਆ ਤੁਹਾਨੂੰ ਸਾਨੂੰ 26 ਤਰੀਕ ਨੂੰ ਸ਼ਾਮ ਨੂੰ 5 ਵਜੇ ਉਦੋਂ ਬੰਦੇ ਦਾ ਫੋਨ ਆਇਆ ਵੀ ਰਾਤ ਨੂੰ ਅਸੀਂ ਕਿੱਥੇ ਪਏ ਆ ਰੋਟੀ ਖਾ ਕੇ ਕਮਰੇ 'ਚ ਸਵੇਰ ਜਦੋਂ ਉੱਠਿਆ ਤੇ ਤੁਹਾਡਾ ਬੇਟਾ ਉੱਠਿਆ ਨਹੀਂ ਅਸੀਂ ਉਠਾਲਿਆ ਜਾਂ ਦੇਖਿਆ ਇਹ ਡੈਥ ਹੋਈ ਸੀ ਕਿੰਨੇ ਬੱਚੇ ਨੇ ਉਹਨਾਂ ਦੇ ਇੱਕ ਬੇਟਾ ਹੀ ਆ ਜੀ ਕਿੰਨੇ ਸਾਲ ਦਾ ਉਹ 4 4-5 5 ਸਾਲ ਦਾ ਜੀ ਇੱਥੇ ਕੀ ਕੰਮ ਕਰੀ ਕਰਦਾ ਜੀ ਇੱਥੇ ਵੀ ਕਰੇ ਕੰਮ ਅਸਲ ਗਰੀ ਪ੍ਰਾਈਵੇਟ ਜੌਬ ਤੇ ਕੰਮ ਕਰਦਾ ਸੀਗਾ ਪਹਿਲਾਂ 3-4 ਵਾਰ ਤੁਸੀਂ ਦਵਾਈ ਜਾ ਕੇ ਆਇਆ ਜੀ ਜਿਹੜੀ ਇਹਦੀ ਮਿਰਤਕ ਦੇ ਆ ਉਹ ਕਦੋਂ ਤੱਕ ਸੁਭਾਰ ਤੱਕ ਉਹਦਾ ਇਹ ਕੋਈ ਕਾਜਕਾਰੀ ਪੂਰੀ ਹੋਣ ਦਾ 2-3 ਦਿਨ ਲੱਗ ਜਾਣਗੇ ਇਹ ਜੀ ਸਿਰ ਚਾਰ ਤੋਂ ਕੋਈ ਮੰਗ ਚਾਹੁੰਦੀ ਹੂ ਵੀ ਕਿਸੇ ਤਰ੍ਹਾਂ ਦੀ ਵੀ ਬੋਡੀ ਲੈਂਗਥ ਥੋੜੀ ਮੰਗਦੀ ਹੈ ਸਰਕਾਰ ਸਾਡੀ ਕੋਈ ਮਦਦ ਕਰ ਸਕਦੇ ਕਰੇ ਸਾਡੀ ਸਾਡੇ ਵਾਤੇ ਮੁੱਖਾ ਜੀ ਕੰਮ ਹੈ ਇਨਾਮ ਜੀ ਤੁਹਾਡਾ ਆਪਣੇ ਆਪ ਆਪਣੇ ਆਪ ਖਾਮਰ ਸਿੰਘ ਜੀ ਤੁਹਾਡੇ ਪਿੰਡ ਦੇ ਜਿਹੜੇ ਮੁੰਡੇ ਦੀ ਨੌਜਵਾਨ ਦੀ ਡੈਥ ਹੋਈ ਹੈ ਤੇ ਕਿੱਦਾਂ ਹੋਈ ਹੈ ਕੁਝ ਪਤਾ ਲੱਗੇਗੀ ਇਹ ਮੁੰਡਾ ਬਾਹਰ ਗਿਆ ਆ ਜੀ ਕਹਿੰਦੇ ਵੀ ਅੱਜ ਆ ਕੱਲ ਨੂੰ ਥੋ ਛੁੱਟੀ ਆਉਣਾ ਸੀ ਇਹਨੇ ਹੋਰ ਇਹ ਕਿੱਦਾਂ ਬੜਾ ਬੜੀਆ ਮੁੰਡਾ ਸੀਗਾ ਜਾਣੀ ਸਾਊਦੀ ਸਾਰੇ ਸਾਰੇ ਮੁੰਡੇ ਸਾਊ ਨੇ ਜਾਣ ਕਿੰਨਾ ਕਿ ਤੁਹਾਡੇ ਪਰਿਵਾਰ ਨਾਲ ਕਿੰਨੀ ਕਿ ਨੇੜਤਾ ਸੀ ਕੋਈ ਤਾਂ ਬਹੁਤ ਜ਼ਿਰ ਦੇ ਵਰਤ ਤਾਂ ਨਹੀਂ ਸਾ ਤਾਂ ਮੈਂ ਕਹਾਂ 50 ਸਾਲ ਹੋ ਗਏ ਇਹਨਾਂ ਦੇ ਇਕੱਠੇ ਗੋਭੀ ਲਾਉਂਦੇ ਰਹੇ ਆ ਅਸੀਂ ਹੂੰ ਆਹਾ ਮਿੱਲਾਂ ਕੋ ਇਹਨਾਂ ਦੀ ਜ਼ਮੀਨ ਹੁੰਦੀ ਸੀ ਸਾਰੀ ਪਰਿਵਾਰ ਨਾਲ ਉਹਨੂੰ ਪੱਦੀ ਜੜੀ ਗਈ ਹੈ ਕਿੰਨੀ ਨੇੜਤਾ ਤੁਸੀਂ ਦੱਸੀ ਹੈ ਕਿੰਨਾ ਕਿਪਾ ਜਿਹੜਾ ਪਰਿਵਾਰ ਤੇ ਇਸਨੇ ਦੁੱਖਾਂ ਦਾ ਪਹਾੜ ਜੜ ਗਿਆ ਮੁੰਡੇ ਦਾ ਕਿੱਦਾਂ ਦਾ ਸੁਭਾਅ ਮੁੰਡਾ ਬਹੁਤ ਵਧੀਆ ଥିਗਾ ਸਾਰੇ ਮੁੰਡੇ ਵਧੀਆ ਨੇ ਜੀ ਇਹ ਸਾ ਨਹੀਂ ਆ ਨਹੀਂ ਹੋਇਆ ਪਟੀਆਂ ਡੈਰੀ ਚ ਲੱਗਾ ਸਾਰੇ ਇਕੱਠੇ ਰਹਿੰਦੇ ਸੀ ਉੜਕੇ ਦਾ ਮਿਲਦੇ ਸੀ ਇਹ ਹੱਤਾਂ ਦਾ ਪਲੇ ਹੋਏ ਨੇ ਸਾਡੇ ਨਿਕੇ ਨਿਕੇ ਇਹ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜੀ ਅਵਤਾਰ ਸਿੰਘ ਤੁਸੀਂ ਕੀ ਲੱਗਦੇ ਹੋ ਜਿਹੜਾ ਲੜਕੀ ਲੱਗਦਾ ਮੈਂ ਉਹਦਾ ਚਾਚਾ ਹੀ ਲੱਗਦਾ ਜੀ ਅੱਛਾ ਕੀ ਕਾਰਨ ਬਣਿਆ ਇਹਦਾ ਇੱਕ ਕਾਰਨੇ ਕੰਪਨੀ ਨੇ ਉਧਰ ਦੁਬਈ ਭੇਜਿਆ ਸੀ ਅੱਗੇ ਵੀ ਜਾਂਦਾ ਸੀਗੇ 4-5 ਸਾਲ ਤੋਂ ਲੇਕਿਨ ਹੁਣ ਡੇਢ ਮਹੀਨੇ ਤੋਂ ਕੰਪਨੀ ਨੂੰ ਕੋਈ ਤਨਖਾਹ ਨਹੀਂ ਦੇ ਰਹੀ ਸੀਗੀ ਉਹਦਾ ਜਿਹੜਾ ਖਰਚਾ ਸੀਗਾ ਇੱਧਰ ਉਹਦੇ ਮਾਪੇ ਭੇਜ ਰਹੇ ਸੀਗੇ ਤੇ ਇਸ ਗੱਲ ਦੀ ਉਹ ਬੱਚਾ ਹੋ ਸਕਦਾ ਟੈਨਸ਼ਨ ਲੈ ਗਿਆ ਜੀ ਕਿੰਨੀ ਕੁ ਉਮਰ ਦਾ ਸੀਗਾ ਉਹ ਉਮਰ ਤਕਰੀਬਨ 30-32 ਸਾਲ ਦਾ ਸੀਗਾ ਜੀ ਹਾਂਜੀ ਏਜੰਟ ਨੇ ਕੀ ਕਹਿ ਕੇ ਭੇਜਿਆ ਸੀ ਤੁਹਾਨੂੰ ਪਤਾ ਹੈ ਉਹਨਾਂ ਨੇ ਅੱਗੇ ਵੀ ਜਾਂਦਾ ਹੀ ਅੱਗੇ ਤਨਖਾਹ ਦਿੰਦੇ ਨੇ ਪਰ ਲੇਕਿਨ ਹੁਣ ਪਤਾ ਨਹੀਂ ਕੀ ਗੱਲ ਹੋਈ ਆ ਕੰਪਨੀ ਆ ਉਧਰ ਤੋਂ ਤਨਖਾਹ ਮਤਲਬ ਕਿ ਦੇ ਹੀ ਨਹੀਂ ਰਹੇ ਸੀਗੇ ਉਹਨੂੰ 1.5 ਮਹੀਨੇ ਤੋਂ ਤੇ ਉਹਦੇ ਖਰਚਾ ਜਿਹੜਾ ਉਹਦੇ ਮਾਪੇ ਦੇ ਰਹੇ ਸੀਗੇ ਜੀ ਇੱਧਰੋਂ ਪਹਿਲਾਂ ਵੀ ਕਦੀ ਗਿਆ ਦੁਬਈ ਉਹਨੂੰ 5 ਸਾਲ ਹੋ ਗਏ ਜਾਂਦੇ ਨੂੰ ਜਾਂਦਾ ਜਾਂ ਨਹੀਂ ਆਹ ਅੱਗੇ ਜਾਂਦਾ ਜੀ ਵਧੀਆ ਜਾਂਦਾ ਸੀ ਆ ਦਿਨ ਤਿਹਾੜੀ ਨੂੰ ਮੁੜ ਕੇ ਆਉਂਦਾ ਸੀਗਾ ਜੀ ਛੁੱਟੀਆਂ ਆਉਂਦਾ ਸੀ ਇੱਕ ਮਹੀਨੇ ਦੀ ਫੇਰ ਚਲੇ ਜਾਂਦਾ ਸੀਗਾ ਜੀ ਕੋਈ ਗੱਲਬਾਤ ਨਹੀਂ ਸੀਗੀ ਵਧੀਆ ਜਾਂਦਾ ਸੀਗਾ ਜੀ ਆਉਂਦਾ ਸੀਗਾ ਇਦਰੋਂ ਜੀ ਉਹਨਾਂ ਦਾ ਜਿਹੜਾ ਜੀਜਾ ਜੀ ਨੇ ਉਹ ਜਾਣਗੇ ਹੀ ਉਹ ਜਾ ਕੇ ਉਹਦੀ ਜਿਹੜੀ ਦੇਹ ਆ ਉਹ ਲੈ ਕੇ ਆਉਣਗੇ ਹਾਂਜੀ